ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੁਣ ਤੋਂ ਹੀ ਸਿਆਸੀ ਧਿਰਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਮੀਟਿੰਗਾਂ ਵਗੈਰਾ ਸ਼ੁਰੂ ਹੋ ਚੁੱਕੀਆਂ ਨੇ। ਇਸੇ ਦੇ ਚੱਲਦਿਆਂ ਭਾਈ Amritpal Singh ਦੇ ਪਿਤਾ ਤਰਸੇਮ ਸਿੰਘ ਹੋਰਾਂ ਵੱਲੋਂ ਵੀ ਇੱਕ ਮੀਟਿੰਗ ਕੀਤੀ ਗਈ ਹੈ, ਜੋ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ Gaini Harpreet Singh ਹੋਰਾਂ ਦਾ ਜ਼ਿਕਰ ਵੀ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਨਾਲ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀਗੀ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਂਝੇ ਤੌਰ ਦੇ ਉੱਤੇ ਕਿਸੇ ਮੁੱਦੇ ਤੇ ਲੜਾਈ ਲੜਨੀ ਪਵੇ ਤਾਂ ਉਹ ਵੀ ਲੜਾਂਗੇ।
ਫੋਨ ਤੇ ਇਹਨਾਂ ਨੂੰ ਅਸੀਂ ਜਦੋਂ ਉਹ ਪ੍ਰਧਾਨ ਬਣੇ, ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਧਿਰਾਂ ਨੂੰ ਮੇਰੇ ਖਿਆਲ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ, ਸਾਰਿਆਂ ਨੂੰ ਸੁਹਿਰਦਤਾ ਨਾਲ ਯਤਨ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ, ਕਿਉਂਕਿ ਆਹ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਆ, ਉਹ ਮਨਾਉਣ ਵਾਸਤੇ ਸਰਕਾਰਾਂ ਵੀ ਕਹਿ ਰਹੀਆਂ ਅਸੀਂ ਮਨਾਵਾਂਗੇ। ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ, ਧਰਮ ਦੀ ਆਜ਼ਾਦੀ, ਲੋਕਾਂ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਿਕਾਰ ਆ, ਉਹ ਬਹਾਲ ਕਰਨਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ, ਜਿੰਨੇ ਬੰਦੀ ਸਿੰਘ ਆ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਹੈ, ਉਹਨੂੰ ਉਹਨਾਂ ਨੂੰ ਰੋਕਣਾ ਚਾਹੀਦਾ।
ਬਾਪੂ ਜੀ, ਜਦੋਂ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲੀ ਆ, ਉਦੋਂ ਕੀ ਵਿਚਾਰ ਵਟਾਂਦਰਾ?
ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹੀ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸੁਹਿਰਦਤਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ। ਤੇ ਅਸੀਂ ਕਿਹਾ ਕਿ ਤੁਸੀਂ ਆਪਣਾ ਕਾਰਜ ਕਰੋ, ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੜਨ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਆ ਕਿ ਜਿੱਥੇ ਵੀ ਅਸੀਂ ਜਾਂਦੇ, ਸੰਗਤਾਂ ਬਹੁਤ ਪਿਆਰ ਬਖਸ਼ਦੀਆਂ। ਅੱਜ ਭਵਾਨੀਗੜ੍ਹ ਦੀ ਜਿਹੜੀ ਇਹ ਬਲਾਕ ਦੀ ਆ, ਬਹੁਤ ਵੱਡੀ ਤਾਦਾਦ 'ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਸਿੰਘਾਂ ਨੇ ਸੇਵਾ ਲਈ ਕਿ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇਹ ਇੱਥੇ ਆਪਣਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ।
ਇੱਕ AKF international association ਨਾਮੀ ਜਥੇਬੰਦੀ ਦਾ ਕੈਨੇਡਾ ਦਾ ਤੁਹਾਡੇ ਵੱਲੋਂ ਵੀ ਜਿਹੜਾ ਪ੍ਰੈਸ ਰਿਲੀਜ਼ ਕੀਤੀ ਗਈ, ਇਹ ਮਾਮਲਾ ਕੀ ਸੀ?
ਨਹੀਂ, ਮੈਨੂੰ ਉਹਦੇ ਬਾਰੇ 'ਚ ਕੁਛ ਇੱਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਇੱਕ ਇਹੋ ਜਿਹੀ ਕੋਈ ਫੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਉਹਨੂੰ ਕੁਛ ਮੇਰੇ ਖਿਆਲ ਹੈ ਕਿ ਉਹ ਬਦਨਾਮ ਕਰਨ ਦੀ ਕੋਸ਼ਿਸ਼ ਸੀ। ਉਹਦੇ ਵਾਸਤੇ ਸਾਡੇ ਵੱਲੋਂ ਸਪਸ਼ਟੀਕਰਨ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਸ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਉਹ ਜਿਹੜੀ ਇੱਕ ਜੋ ਕੁਛ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ।
ਬਾਪੂ ਜੀ, ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਇਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਜਿਹੜਾ ਬਾਹਰ ਕਢਾਵਾਂਗੇ। SGPC ਜਾਂ ਹੋਰ ਜਿਹੜੇ ਜਥੇਬੰਦੀ, ਚਾਹੇ ਹਰਪ੍ਰੀਤ ਸਿੰਘ, ਹੁਣ ਤੱਕ ਕਿਉਂ ਨਹੀਂ ਕੋਸ਼ਿਸ਼ ਕਰਦੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਰਿਹਾ ਕਰਵਾਇਆ ਜਾਵੇ?
ਮੇਰਾ ਖਿਆਲ ਹੈ ਕੁਛ ਧਿਰਾਂ ਤੇ ਸਰਕਾਰ 'ਚ ਵੀ ਰਹੀਆਂ ਉਸ ਟਾਈਮ ਤੇ, ਜਿਹੜੀਆਂ ਅੱਜ ਦਾਅਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦੇਵਾਂਗੇ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀਤ ਸਾਫ਼ ਹੁੰਦੀ, ਜੇ ਉਹ ਛੱਡਣਾ ਚਾਹੁੰਦੇ ਤੇ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਡਾਉਣ ਵਾਸਤੇ, ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਉੱਤੋਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣਾ ਸੀ ਤੇ ਉਹ ਸਾਰੀਆਂ ਧਿਰਾਂ ਦਾ ਕੀ ਰੋਲ ਰਿਹਾ। ਫਿਰ ਉਹ ਜਿਹੜਾ ਕਿ ਲੋਕਾਂ ਦੇ ਉਹ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ, ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਹੈ, ਕਿਉਂਕਿ ਅਜੇ ਦੇਖੋ ਕਿ ਉਹ ਸਿੰਘ ਟਾਵਰ ਤੇ ਉਹ ਆਪਣੀ ਜਾਨ ਦੀ ਬਾਜੀ ਲਾ ਕੇ ਬੈਠਾ, ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲਿਆਂ ਪ੍ਰਤੀ ਜਾਂ ਪੰਜਾਬ ਦੇ ਮਸਲਿਆਂ ਪ੍ਰਤੀ ਕੋਈ ਵੀ ਸਿਰਤਾ ਨਹੀਂ ਗੀ। ਸਾਰੇ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜੇ ਕੋਈ ਵਪਾਰੀ ਹੋਣ, ਪੰਜਾਬ ਦੇ ਕੋਈ ਮਾਸਟਰ ਹੋਣ, ਕੋਈ ਉਹ ਜੋ ਧਰਨੇ ਮੁਜ਼ਾਹਰੇ ਜੋ ਮਰਜ਼ੀ ਕਰਨ, ਜੋ ਉਹਨਾਂ ਦਾ ਲੋਕਤੰਤਰੀ ਹੱਕ ਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ, ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ, ਨਾ ਉਹ 'ਤੇ ਕੋਈ ਅਸਰ ਕੀਤਾ ਜਾਂਦਾ, ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤਾ ਜਾਂਦਾ।
ਬਾਪੂ ਜੀ ਜਿਹੜੀ
ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਲੱਗੇ ਨੇ, ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਰਿਹਾਈ ਨੂੰ ਲੈ ਕੇ ਜਾਂ ਕੁਛ?
ਨਹੀਂ, ਅਜੇ ਉਦੋਂ ਬਾਅਦ 'ਚ ਤਾਂ ਠੀਕ ਹੈ ਕਿ ਉਹਨਾਂ ਨਾਲ ਫੋਨ 'ਤੇ ਇਹਨਾਂ ਨੂੰ ਅਸੀਂ ਜਦੋਂ ਉਹ ਪ੍ਰਧਾਨ ਬਣੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਤਰ੍ਹਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ, ਸਾਰਿਆਂ ਨੂੰ ਸੁਹਿਰਦਤਾ ਨਾਲ ਯਤਨ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ, ਕਿਉਂਕਿ ਆਹ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਆ, ਉਹ ਮਨਾਉਣ ਵਾਸਤੇ ਸਰਕਾਰਾਂ ਵੀ ਕਹਿ ਰਹੀਆਂ ਅਸੀਂ ਮਨਾਵਾਂਗੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ, ਧਰਮ ਦੀ ਆਜ਼ਾਦੀ, ਲੋਕਾਂ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਿਕਾਰ ਆ, ਉਹ ਬਹਾਲ ਕਰਨਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿੰਨੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਹੈ, ਉਹਨੂੰ ਉਹਨਾਂ ਨੂੰ ਰੋਕਣਾ ਚਾਹੀਦਾ।
ਬਾਪੂ ਜੀ, ਜਦੋਂ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲੀ ਆ, ਉਦੋਂ ਕੀ ਵਿਚਾਰ ਸੀ?
ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹੀ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸੁਹਿਰਦਤਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ। ਤੇ ਅਸੀਂ ਕਿਹਾ ਕਿ ਤੁਸੀਂ ਆਪਣਾ ਕਾਰਜ ਕਰੋ, ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੜਨ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, 2027 ਨੂੰ ਲੈ ਕੇ ਕੀ ਰਣਨੀਤੀ ਜਿਹੜੀ ਹੈ?
ਇਹ ਠੀਕ ਹੈ ਜੀ, 2027 ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਤੇ ਪੰਜਾਬ ਦੇ ਲੋਕਾਂ ਕੋਲ ਜਾ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਹੈ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਆ ਜਾਂ Amritpal Singh ਆ, ਕਿ ਉਹਨਾਂ ਨੇ ਜੇ ਥੋੜ੍ਹਾ ਟਾਈਮ 6 ਮਹੀਨੇ ਵਿੱਚ ਰਿਹਾ ਤਾਂ ਉਹਨਾਂ ਪੰਜਾਬ 'ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਹੇ ਆ। ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਪੰਜਾਬ 'ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ। ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਉਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਪੂਰੀ ਸਮਝ ਵੀ ਹੋਵੇ, ਜਿਹੜੇ ਦਿਲ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੋਣ। ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਣ ਦਾ ਜਿਹੜਾ ਹੈ ਕਿ ਉਹ ਖਮਿਆਜਾ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ। ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ, ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰਾ ਖਿਆਲ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਜਾਂ ਪੰਜਾਬ ਲੋਕ ਸਭਾ 'ਚ ਸਭ ਤੋਂ ਵੱਧ ਵੋਟਾਂ ਨਾਲ ਨਾ ਜਿਤਾਉਂਦੇ।
ਸਹਿਮਤੀ
ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ, ਜੇ ਤੇ ਪਾਰਟੀ ਦਾ ਕੋਈ ਰਾਏ ਹੋਊਗੀ ਤੇ ਫਿਰ ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ।
ਇੱਕ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਬਜੀਤ ਖਾਲਸਾ ਦਾ ਅਲੱਗ ਪਾਰਟੀ ਬਣਾਉਣ।
ਨਹੀਂ, ਮੇਰੇ ਖਿਆਲ ਸਰਬਜੀਤ ਹੋਣੀ ਸਾਡੇ ਨਾਲ ਆ, ਦਿਨ ਰਾਤ ਇਕੱਠੇ ਆ ਅਸੀਂ।
ਤਾਂ ਇਕੱਠੇ ਚੋਣਾਂ ਲੜੋਗੇ?
ਆ ਇਕੱਠੇ ਹੀ ਹਾਂ ਜੀ, ਅਸੀਂ ਸਾਰੇ ਇਕੱਠੇ ਹੀ ਹਾਂ।
ਜਿਵੇਂ ਹਰਪ੍ਰੀਤ ਸਿੰਘ ਕਹਿੰਦੇ ਨੇ ਸਾਰੇ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ, ਉਹਦੇ ਬਾਰੇ ਸੁਣੋ।
ਨਹੀਂ, ਇਹ ਤੇ ਸਮਾਂ ਆਉਣ ਤੇ ਜੇ ਚੋਣ ਆਊਗੀ, ਸਮਾਂ ਆਊਗਾ, ਉਸ ਟਾਈਮ ਤੇ ਅਸੀਂ ਦੇਖਦੇ ਹਾਂ। ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ 'ਚ ਉਹਦਾ ਵਿਸਥਾਰ ਕਰ ਰਹੇ ਹਾਂ, ਸਾਰੀਆਂ ਸੰਗਤਾਂ ਨੂੰ ਉਹਦੇ ਨਾਲ ਜੋੜ ਰਹੇ ਹਾਂ। ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ, ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ, ਉਹਨੂੰ ਉਹਦੇ ਹਿਸਾਬ ਨਾਲ ਅੱਗੇ
ਬਾਪੂ ਜੀ, ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਜਾਂਦੀ ਆ ਤਾਂ ਵਾਰਸ ਪੰਜਾਬ ਦੇ ਸ਼੍ਰੋਮਣੀ ਕਮੇਟੀ ਜਥੇਬੰਦੀ ਲੜੂਗੀ?
ਹਾਂਜੀ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜਾਏ, ਦੇਰ ਨੂੰ ਆ ਜਾਏ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ ਜੋ ਨਸ਼ਿਆਂ ਦਾ ਹੋ ਰਿਹਾ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ ਜੋ ਇਹ ਹਾਲਾਤ ਬਣੇ ਪਏ, ਇਹਨੂੰ ਸਹੀ ਲਾਈਨ 'ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੀ ਜਥੇਬੰਦੀ ਪੂਰੀ ਜ਼ੋਰ ਸ਼ੋਰ ਨਾਲ ਇਹ ਭਾਗ ਲਏਗੀ।
ਜ਼ਿਕਰਯੋਗ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਸੁਧਾਰ ਲਹਿਰ ਦੇ ਪ੍ਰਧਾਨ ਬਣਨ ਤੋਂ ਬਾਅਦ ਸਿਆਸੀ ਸਮੀਕਰਨ ਤੇਜ਼ੀ ਦੇ ਨਾਲ ਬਦਲਦੇ ਹੋਏ ਨਜ਼ਰ ਆ ਰਹੇ ਨੇ ਤੇ ਵੱਖ-ਵੱਖ ਧਿਰਾਂ ਕਿਆਸ ਰਾਈਆਂ ਲਾ ਰਹੀਆਂ ਨੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ 2027 ਦੇ ਵਿੱਚ ਤੇ ਖਾਸ ਕਰ ਜਿਹੜੀ ਪੰਥਕ ਵੋਟ ਆ ਉਹ ਕਿਹੜੀਆਂ ਧਿਰਾਂ ਵੱਲ ਜ਼ਿਆਦਾ ਭੁਗਤੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ, ਇੱਕ ਸੁਧਾਰ ਲਹਿਰ ਸ਼੍ਰੋਮਣੀ ਅਕਾਲੀ ਦਲ ਹੀ ਆ, ਉਹ ਵੀ ਉਹ ਅਗਵਾਈ ਕਰ ਰਹੇ ਨੇ, ਉਹਦੀ ਪ੍ਰਧਾਨਗੀ ਕਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਤੇ ਇੱਕ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਬਣ ਚੁੱਕੀ ਹੈ ਤੇ ਉਹ ਵੀ ਪੂਰਾ ਜ਼ੋਰ ਲਾ ਰਹੇ ਨੇ, ਤੇ ਇੱਕ ਅਜੇ ਹੋਰ ਵੀ ਸਰਬਜੀਤ ਸਿੰਘ ਖਾਲਸਾ ਹੋਰੀ ਵੀ ਪੂਰੇ ਸਰਗਰਮ ਨੇ। ਤਾਂ ਕੁੱਲ ਮਿਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵਾਪਰਦਾ ਹੈ, ਕਿਸ ਤਰ੍ਹਾਂ ਦੇ ਚੋਣਾਂ ਦੇ ਨਤੀਜੇ ਹੁੰਦੇ ਨੇ, ਕੀ ਮਾਹੌਲ ਬਣਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਤਿਆਰੀਆਂ ਸਾਰੀਆਂ ਧਿਰਾਂ ਨੇ ਕਰਨੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।